ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਫਕਰਸਰ, ਇਹ ਪਿੰਡ ਗਿੱਦੜਬਾਹੇ ਦੇ ਬਿਲਕੁਲ ਨੇੜੇ ਹੈ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਇਹਨੂੰ ਪੈਂਦਾ ਹੈ। ਹਾਈਵੇ ਜਿਹੜਾ ਦੱਸੋ ਅੱਗੇ ਬਠਿੰਡੇ ਨੂੰ ਜਾਂਦਾ ਹੈ ਮਲੋਟ ਤੋਂ ਵਾਇਆ ਗਿੱਦੜਬਾਹਾ ਹੋ ਕੇ, ਉਹਦੇ ਉੱਤੇ ਥੇੜੀ ਪਿੰਡ ਆਉਂਦਾ ਹੈ ਤੇ ਫਕਰਸਰ ਥੇੜੀ ਇਕੱਠਾ ਜਿਹਾ ਹੀ ਨਾਂ ਲਿਆ ਜਾਂਦਾ ਕਿਉਂਕਿ ਦੋਨੇ ਪਿੰਡ ਇਹਨਾਂ ਦੇ ਵਿੱਚ ਵਿੱਥੀ ਬਹੁਤ ਥੋੜ੍ਹੀ ਹੈ, ਨਾਲ ਨਾਲ ਲੱਗਵੇਂ ਪਿੰਡ। ਤੇ ਫਕਰਸਰ ਪਿੰਡ ਤੋਂ ਕਿੰਗਰੇ ਵਾਲੀ ਸੜਕ ਦੇ ਉੱਤੇ ਇੱਕ ਘਰ ਹੈ ਜਿੱਥੇ ਇਹ ਇੱਕ ਸਮਾਲ ਫਾਰਮ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਬਾਈ ਨੇ ਸ਼ੁਰੂ ਕੀਤਾ ਸੀ। ਪਰ ਹੁਣ ਵੀਰ ਨੂੰ ਸਿਹਤ ਸੰਬੰਧੀ ਕੋਈ ਸਮੱਸਿਆ ਆਈ ਜਿਹਦੇ ਕਰਕੇ ਘਰ ਦੇ ਵਿੱਚ ਜਿੰਨੀਆਂ ਗਾਵਾਂ ਤੇ ਜਾਂ ਵੱਛੀਆਂ ਉਹ ਬਾਈ ਨੇ ਵੇਚ ਦੇਣੀਆਂ। ਗਾਵਾਂ ਦੀ ਜੇ ਗੱਲ ਕਰੀਏ ਤਾਂ ਮੋਸਟਲੀ ਇਹਨਾਂ ਦੇ ਵਿੱਚ ਤੋਕੜ ਗੱਭਣ ਗਾਵਾਂ ਹੈ, ਦੁੱਧ ਤੇ ਚੱਲਦੀਆਂ। ਇੱਕ ਦੋ ਨਗ ਵਿੱਚੋਂ ਤਾਜ਼ੇ ਸੂਏ ਵੀ ਹੈਗੇ ਆ, ਬੱਚੇ ਉਹਨਾਂ ਨਾਲ ਵੀ ਜਿਨ੍ਹਾਂ ਨਾਲ ਵੱਛੀਆਂ ਉਹ ਵੱਛੀਆਂ ਤੁਹਾਨੂੰ ਦੱਸ ਦਿਆਂਗੇ। ਇਹਨਾਂ ਤੋਂ ਇਲਾਵਾ ਕੁਛ ਹੀਫਰ ਹੈਗੀਆਂ, ਛੋਟੀਆਂ ਵੱਛੀਆਂ ਪਾਲਕੂ, ਉਹ ਵੀ ਬਾਈ ਕੋਲ ਹੈ, ਵੇਚ ਦੇਣੀਆਂ। ਸੋ ਲਾਸਟ ਤੱਕ ਵੀਡੀਓ ਦੇਖਦੇ ਰਹੋ। ਇਦਾਂ ਦੀ ਜਦੋਂ ਮੈਂ ਵੀਡੀਓ ਬਣਾਉਣਾ, ਐਡਰੈਸ ਪ੍ਰੋਪਰ ਇਸ ਕਰਕੇ ਦੱਸਦਾ ਹੁੰਦਾ ਵੀ ਕਈ ਵਾਰਾਂ ਫੋਨ ਚੱਕਿਆ ਨਹੀਂ ਜਾਂਦਾ ਜਾਂ ਫੋਨ ਆ ਹੀ ਇੰਨੇ ਕੁ ਜਾਂਦੇ ਆ ਵੀ ਹਰੇਕ ਭਰਾ ਚਾਹੁੰਦਾ ਵੀ ਸੌਦਾ ਹੋਵੇ ਤਾਂ ਕੋਲ ਕੋਈ ਭਰਾ ਚੱਲ ਕੇ ਆਵੇ, ਤਾਂ ਤੁਹਾਨੂੰ ਐਡਰੈਸ ਪ੍ਰੋਪਰ ਦੱਸਦਾ ਹੈ। ਬਾਕੀ ਇੱਥੇ ਆਉਣਾ ਨਾ ਆਉਣਾ ਉਹ ਤੁਹਾਡੀ ਆਪਣੀ ਇੱਛਾ ਹੋਊਗੀ। ਪਸ਼ੂ ਸਾਰੇ ਦਿਖਾ ਦੂੰਗਾ, ਕੋਈ ਵੀ ਟੈਸਟ ਕਿਸੇ ਕਿਸਮ ਦਾ ਪਸ਼ੂ ਦਾ ਕਰਾਉਣ ਦੀ ਲੋੜ ਲੱਗੇ ਤਾਂ ਕਰਵਾ ਕੇ ਲੈ ਜਾਓ। ਵੈਸੇ ਤੁਹਾਨੂੰ ਦੱਸਿਆ ਵੀ ਸਮੱਸਿਆ ਥੋੜੀ ਸਿਹਤ ਸੰਬੰਧੀ ਬਾਈ ਨੂੰ ਆਈ, ਜਿਹਦੇ ਕਰਕੇ ਖੇਤੀਬਾੜੀ ਵੀ ਠੇਕੇ ਤੇ ਬਾਈ ਨੇ ਦੇਤੀ ਤੇ ਪਸ਼ੂ ਵੀ ਅੱਜ ਵੇਚਣ ਦਾ ਮੂਡ ਬਣ ਗਿਆ। ਆਓ ਡਿਟੇਲ ਪੁੱਛੀਏ। ਪਸ਼ੂ ਆਪਦੀ ਤਸੱਲੀ ਕਰਕੇ ਖਰੀਦੋ, ਗੱਭਣ ਗਾਵਾਂ ਨੂੰ ਚੈੱਕ ਕਰਵਾ ਸਕਦੇ ਹੋ, ਦੁੱਧ ਇੱਥੇ ਚੋ ਸਕਦੇ ਹੋ, ਜ਼ਰੂਰ ਚੋ ਕੇ ਲੈ ਜਾਓ। ਆਓ ਬਾਈ ਤੋਂ ਇਨਫੋਰਮੇਸ਼ਨ ਇਹਨਾਂ ਸੰਬੰਧੀ ਲਈਏ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਬਾਈ। ਬਾਈ ਗੁਰਵਿੰਦਰ।
ਗੁਰਵਿੰਦਰ ਬਾਈ, ਅੱਜ ਇੱਕ ਇਹ ਕਹਿ ਲਓ ਵੀ ਸਮਾਲ ਫਾਰਮ ਜਿਹੜਾ ਬਣਾਇਆ ਹੈ, ਇਹ ਸਾਰਾ ਹੀ ਵੇਚਣ ਦਾ ਇਰਾਦਾ ਬਣ ਗਿਆ ਨਾ?
ਹਾਂਜੀ ਹਾਂਜੀ। ਹਾਂ ਬਾਈ।
ਕੀ ਸਮੱਸਿਆ ਕੀ ਆ ਗਈ? ਸਿਹਤ ਨੂੰ ਕੀ ਸਾਹ ਦੀ ਦਿੱਕਤ ਹੈ, ਇਹ ਕੀ ਕਾਰਨ ਬਣਿਆ ਸੀ ਬਾਈ?
ਬਾਈ ਸਾਹ ਦੀ ਦਿੱਕਤ ਹੋ ਜਾਂਦੀ ਹੈ ਥੋੜੀ ਜੀ, ਤਾਂ ਕਰਕੇ। ਹਾਂ, ਇਹ ਬਾਈ ਉਹ ਪਹਿਲਾਂ ਨਾ ਮੇਰੇ ਕੋਲ ਕਰਾਹਾ ਸੀਗਾ, ਉਦੋਂ ਮੰਨ ਕੇ ਚੱਲ ਗਰਦ ਚੜ ਗਈ ਸੀ ਅੰਦਰ।
ਸਾਹ ਕੰਪਿਊਟਰ ਕਰਾਏ, ਅੱਛਾ ਉਹ ਗਰਦ ਅੰਦਰ ਫੇਫੜਿਆਂ ਚਲੀ ਗਈ।
ਹਾਂ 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 ਹਾਂ
ਅੱਛਾ ਫਿਰ ਉਹਨੂੰ ਫੇਫੜਿਆਂ ਨੂੰ ਕੋਈ ਪ੍ਰੋਬਲਮ ਆਉਣ ਲੱਗ ਗਈ ਉਹਦੇ
ਹਾਂ ਬਾਈ, ਤੇ ਹੁਣ ਵੀ ਜਦੋਂ ਤੂੜੀ ਤਾੜੀ ਪਾਉਣੇ ਆ ਉਦੋਂ ਪ੍ਰੋਬਲਮ ਆਉਂਦੀ ਹੈ ਲੈ।
ਗਰਦ ਨਾਲ ਆਉਂਦੀ ਹੋਊਗੀ ਤੇ ਜ਼ੋਰ ਦਾ ਕੰਮ ਕਰਨ ਲੱਗਿਆ ਵੀ।
ਹਾਂ ਹਾਂ ਬਾਈ।
ਅੱਛਾ ਫਿਰ ਤਾਂ ਹੀ ਹੁਣ ਇਰਾਦਾ ਬਣ ਗਿਆ ਵੀ।
ਹਾਂ ਬਾਈ।
ਅੱਛਾ ਇਸ ਟਾਈਮ ਕਿੰਨੇ ਨਗ ਆ ਜਿਹੜੇ ਆਪਾਂ ਇੱਧਰ ਗਾਵਾਂ ਦੇਖੀਏ, ਮਾੜਾ ਧਿਆਨ ਨਾਲ ਤੁਸੀਂ ਦੇਖਿਓ ਕਿੰਨੇ ਨਗ ਆ ਜਿਹੜੇ ਆਪਾਂ ਵੇਚ ਦਿਆਂਗੇ? ਇਹ
ਬਾਈ ਸਾਰੇ ਹੀ ਸੇਲ ਕਰਨੇ ਆਪਾਂ।
ਸਾਰੇ ਹੀ ਸੇਲ ਕਰ ਦੇਣੇ ਆ।
ਹਾਂ, ਕੋਈ ਵਿੱਚੋਂ ਇੱਕ ਅੱਧੀ ਰੱਖਾਂਗੇ ਦੁੱਧ ਵਾਸਤੇ।
ਇਹ ਜ਼ਿਆਦਾ ਗਾਵਾਂ ਤੋਕੜ ਗੱਭਣੀ, ਜ਼ਿਆਦਾ ਗਾਵਾਂ ਤੋਕੜ ਗੱਭਣੀ,
ਹਾਂ ਬਾਈ, ਜ਼ਿਆਦਾ ਤੋਕੜ ਗੱਭਣੀ ਹੈ।
ਠੀਕ ਹੈ।
ਇੱਕੋ ਦਿਨ ਟੀਕੇ ਭਰਾਏ ਸੀਗੇ, ਪਾਈਪਰ ਦਾ ਸੀਮਨ ਲੱਗਿਆ।
ਸ਼ੁਰੂਆਤ ਠੀਕ ਹੈ, ਸਾਰੀਆਂ ਦੇ ਪੇਪਰ ਲੱਗੇ, ਸੀਮਨ ਕਨਵੈਨਸ਼ਨਲ ਹੈ ਜਾਂ ਸੈਕਸਡ?
ਹਾਂ, ਸਾਰੀਆਂ ਦੇ ਪਾਈਪਰ ਲੱਗਿਆ ਬਾਈ। ਹਾਂ, ਸੈਕਸਡ ਲੱਗਿਆ ਬਾਈ।
ਸੈਕਸਡ ਲੱਗਾ। ਇਸ ਗਾਂ ਤੋਂ ਸ਼ੁਰੂ ਕਰ ਲੈਣੇ, ਇਹਨੂੰ ਮਾੜਾ ਇੱਧਰ ਨੂੰ ਹੱਕ ਦਿਓ ਬਾਈ।
ਇਹਦੀ ਕੀ ਡਿਟੇਲ ਹੈ, ਕਿੰਨੇ ਚਿਰ ਦੀ ਗੱਭਣ ਹੈ ਇਸ ਟਾਈਮ? ਇਹ
ਇਹ ਬਾਈ ਚਾਰ ਮਹੀਨਿਆਂ ਦੀ ਗੱਭਣ ਹੈ।
ਚੈੱਕ ਪਾਸ ਹੋ ਗਈ?
ਹਾਂਜੀ ਹਾਂਜੀ।
ਇਹ ਤਾਂ ਫਿਰ ਜਦੋਂ ਇੱਕੋ ਦਿਨ ਲੱਗਾ ਤਾਂ ਸਾਰੀਆਂ ਚਾਰ ਮਹੀਨਿਆਂ ਦੀਆਂ ਗੱਭਣ ਹੋਣੀਆਂ।
ਹਾਂ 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 ਬਾਈ, ਸੈਂਕਰੋ ਕਰਕੇ ਇੱਕੇ ਦਿਨ ਹੀ ਗੱਭਣ ਕਰਾਈਆਂ ਸੀ।
ਠੀਕ ਹੈ, ਦੁੱਧ ਇਸ ਟਾਈਮ ਕਿੰਨਾ ਦੇ ਰਹੀ ਹੈ?
ਹਾਂ, ਅੱਠ ਕਿਲੋ ਦੁੱਧ ਆ ਬਾਈ ਇਸ।
ਦੋ ਸੌ ਅੱਠ ਕਿਲੋ ਦੁੱਧ ਦੇ ਰਹੀ ਹੈ ਦੋਨੇ ਟਾਈਮ ਦਾ।
ਹਾਂਜੀ ਹਾਂਜੀ।
ਸਨੋਮੈਨ ਦਾ ਸੀਮਨ ਲੱਗਾ ਤੇ ਪਾਈਪਰ ਪਾਈਪਰ ਦਾ ਸੀਮਨ ਲੱਗਾ ਤੇ ਸਿਕਸਡ ਲੱਗਾ, ਇਹ ਵੀ ਧਿਆਨ 'ਚ ਰੱਖਿਓ।
ਨਹੀਂ ਬਾਈ, ਪਾਈਪਰ ਲੱਗਿਆ। ਹਾਂ ਹਾਂਜੀ
ਸੋ ਪਾਈਪਰ ਬੁੱਲ ਦਾ ਸੀਮਨ ਸਾਰੀਆਂ ਹੀ ਵਹਿੜਾਂ ਦੇ ਲੱਗਾ ਤੇ ਚਾਰ ਮਹੀਨਿਆਂ ਦੀਆਂ ਹੀ ਸਾਰੀਆਂ ਗੱਭਣ ਹੈ, ਕਿਉਂਕਿ ਸੀਮਨ ਸਿਕਸਡ ਹੈ ਤੇ ਸੈਂਕਰੋ ਕੀਤੀ ਇੱਕੋ ਦਿਨ ਏ ਆਈ ਹੋਈ ਹੈ। ਅੱਛਾ ਬਾਈ, ਇਹਦੇ ਨਾਲ ਇੱਕ ਇਹ ਡੱਬੀ ਵਹਿੜ ਖੜੀ ਹੈ, ਇਹ ਵੀ ਵੇਚ ਦਿਆਂਗੇ।
ਹਾਂਜੀ। ਇਹ ਵੀ ਹਾਂ ਬਾਈ ਕਰਦਾ।
ਕਿੰਨੇ ਚਿਰ ਦੀ ਗੱਭਣ ਇਹ?
ਚਾਰ ਮਹੀਨਿਆਂ ਦੀ ਗੱਭਣੀ ਹੁਣ ਹੈਗਾ ਬਾਈ ਸੱਤ ਅੱਠ ਕਿਲੋ।
ਦੁੱਧ ਹੁਣ ਸੱਤ ਅੱਠ ਕਿਲੋ।
ਹਾਂ,
ਅੱਛਾ, ਇਹਦਾ ਪੀਕ ਲੈਵਲ ਕਿੰਨਾ ਸੀ ਬਾਈ? ਚੰਗੇ ਦੁੱਧ ਵਾਲੀ ਲੱਗਦੀ ਇਹਦੇ
ਇਹ ਬਾਈ ਪੱਚੀ ਤੋਂ ਤੀਹ ਲੀਟਰ ਦੇ ਵਿੱਚ ਵਿੱਚ ਦੁੱਧ ਚੋਇਆ।
ਪੱਚੀ ਤੋਂ ਤੀਹ ਲੀਟਰ।
ਹਾਂ
ਠੀਕ ਹੈ, ਹੁਣ ਸੱਤ ਅੱਠ ਲੀਟਰ ਦੇ ਰਹੀ ਹੈ ਤੇ ਪਾਈਪਰ ਤੋਂ ਹੀ ਇਹ ਗੱਭਣ।
ਹਾਂਜੀ ਹਾਂਜੀ।
ਇਹਦਾ ਆਪਦਾ ਪਤਾ ਕਿਹੜੇ ਸੀਮਨ ਦੀ?
ਨਹੀਂ ਬਾਈ, ਇਹਦਾ ਨਹੀਂ ਪਤਾ ਆਪਾਂ ਨੂੰ ਕਿਹੜੇ ਸੀਮਨ ਦੀ।
ਇਹਦਾ ਨਹੀਂ ਪਤਾ।
ਹਾਂਜੀ।
ਠੀਕ ਹੈ, ਇਹ ਤੋਂ ਇਲਾਵਾ ਬਾਈ ਇੱਧਰ ਜਿਹੜੀ ਗਾਂ
ਨਹੀਂ ਬਾਈ, ਇਹ ਗੱਭਣ ਨਹੀਂ ਗੀ।
ਇਹ ਖਾਲੀ ਹੈ, ਦੁੱਧ ਹੁਣ ਕਿੰਨਾ ਦੇ ਰਹੀ?
ਹਾਂ, ਖਾਲੀ ਹੈ। ਦੁੱਧ ਸੱਤ ਅੱਠ ਕਿਲੋ ਇਹਦੇ ਥੱਲੇ।
ਵੇਚ ਦਿਆਂਗੇ ਇਹ ਵੀ।
ਹਾਂ, ਇਹ ਵੀ।
ਠੀਕ ਹੈ ਦੋਸਤੋ, ਵੈਸੇ ਇਹ ਖਾਲੀ ਹੈ ਹਜੇ ਵੈੜ, ਇਹਦੀ ਇਹ ਗੱਭਣ ਨਹੀਂ ਹਜੇ ਹੋਈ, ਸੱਤ ਅੱਠ ਕਿਲੋ ਦੁੱਧ ਹੈ।
ਨਹੀਂ ਬਾਈ, ਗੱਭਣ ਨਹੀਂ ਹੋਈਗੀ ਇਹ, ਪੰਜ ਪੰਜ ਕੁ ਮਹੀਨੇ, ਚਾਰ ਮਹੀਨੇ ਹੋ ਗਏ ਇਹਨੂੰ ਸੂਈ ਨੂੰ।
ਠੀਕ ਹੈ, ਠੀਕ ਹੈ। ਸੋ ਧੁੱਪ ਕਰਕੇ, ਠੀਕ ਹੈ, ਧੁੱਪ ਕਰਕੇ ਦੋਸਤੋ ਇਹ ਬਾਹਰ ਨੂੰ ਤੁਰਨਾ ਨਹੀਂ ਗਾ ਇਹਨਾਂ ਨੇ, ਇੱਥੇ ਛਾਵੇਂ ਖੜੀਆਂ।
ਹਾਂ, ਵੱਛਾ ਸੀ ਮਗਰ ਤੇ ਉਹ ਮਰ ਗਿਆ ਸੀ।
ਅੱਛਾ ਬਾਈ, ਇੱਕ ਡੱਬੀ ਵੱਛੀ ਹੋਰ ਗਾਂ ਖੜੀ ਆਪਣੇ ਕੋਲ, ਇਹਦੀ ਕੀ ਡਿਟੇਲ ਹੈ?
ਹਾਂਜੀ ਹਾਂਜੀ। ਇਹ ਬਾਈ ਇਹ ਗਲੈਕਸੀ ਸੀਮਨ ਦੀ ਹੈ, ਪੀ ਡੀ ਐਫ ਦੀ।
ਗਲੈਕਸੀ ਸੀਮਨ ਦੀ ਹੈ।
ਹਾਂ, ਸੂਈ ਨੂੰ ਬਾਈ ਇਹਨੂੰ ਮਹੀਨਾ ਹੋ ਗਿਆ।
ਸੂਈ ਨੂੰ ਕਿੰਨਾ ਚਿਰ ਹੋਇਆ? ਇੱਕ ਮਹੀਨਾ ਹੋ ਗਿਆ।
ਹਾਂਜੀ।
ਅੱਛਾ, ਇਹ ਰਾਜੀ ਨਹੀਂ ਹੋਈ ਜਾਂ ਦੁੱਧੋਂ ਲੇਟ ਛੱਡੀ ਸੀ?
ਇਹ ਬਾਈ ਮੰਨ ਕੇ ਚੱਲ ਹੁਣ ਕੇਅਰ ਹੀ ਘਟ ਗਈ ਸੀਗੀ, ਦੁੱਧੋਂ ਤਾਂ ਬਹੁਤ ਚਿਰ ਪਹਿਲਾਂ ਛੱਡਤੀ ਸੀਗੀ।
ਅੱਛਾ, ਦੁੱਧੋਂ ਟਾਈਮ ਨਾਲ ਛੱਡਤੀ ਸੀ ਪਰ ਸੰਭਾਲ ਹੋਈ ਨਹੀਂ, ਉਦੋਂ ਬਾਅਦ ਚ ਇਹ ਇਸੇ ਤਰ੍ਹਾਂ ਸੂਪੀ।
ਹਾਂ ਹਾਂ ਹਾਂ
ਹੁਣ ਕਿੰਨੇ ਚਿਰ ਦੀ ਸੂਈ ਹੈ?
ਹਾਂ। ਇਹਨੂੰ ਬਾਈ ਮਹੀਨਾ ਹੋ ਗਿਆ ਸੂਈ ਨੂੰ।
ਇੱਕ ਮਹੀਨਾ ਹੋ ਗਿਆ ਸੂਈ ਨੂੰ।
ਹਾਂ, ਦੁੱਧ ਬਾਈ ਬਾਈ ਤੇਈ ਲੀਟਰ ਹੈਗਾ।
ਇਸ ਟਾਈਮ ਦੁੱਧ ਕਿੰਨਾ ਹੈ? ਦੋਨੇ ਟਾਈਮ ਦਾ ਬਾਈ ਤੇਈ ਲੀਟਰ ਦੁੱਧ ਦਿੰਦੀ ਹੈ, ਆਪ ਗਲੈਕਸੀ ਦੀ ਹੈ।
ਹਾਂ ਹਾਂ ਹਾਂ। ਮਗਰ ਏ ਬੀ ਐਸ ਦੇ ਕਾਸਾਨੋਵਾ ਦਾ ਵੱਛੀ ਆ ਬਾਈ, ਉਹ ਜਿਹੜੀ ਪਿੰਜਰੇ 'ਚ ਬੈਠੀ ਹੈ।
ਠੀਕ ਹੈ ਦੋਸਤੋ, ਮੈਂ ਇੱਕ ਵਾਰ ਵੱਛੀ ਤੁਹਾਨੂੰ ਦਿਖਾ ਦਿਆਂ। ਕਾਸਾਨੋਵਾ ਬੁੱਲ ਦੀ ਵੱਛੀ ਹੈ ਜਿਹੜੀ ਪਿੰਜਰੇ 'ਚ ਬੈਠੀ ਹੈ। ਇੱਕ ਮਹੀਨੇ ਦੀ ਇਹ ਗਾਂ ਸੂਈ, ਬਾਈ ਤੇਈ ਕਿਲੋ ਦੁੱਧ ਦੇ ਰਹੀ ਹੈ। ਬੀ ਸੀ ਐਸ ਲੋ ਹੈ, ਸੰਭਾਲ ਨਹੀਂ ਹੋਈ, ਲਿੱਸੀ ਰਹਿ ਗਈ। ਜੇ ਕੋਈ ਵੀਰ ਸਾਂਭ ਲੂ, ਵੱਡੀ ਗਾਂ ਹੈ ਤਾਂ ਤੁਸੀਂ ਦੁੱਧ ਇਹਦੇ ਤੋਂ ਵੱਧ ਚੋ ਸਕਦੇ ਹੋ, ਪਰ ਉਹ ਤੁਸੀਂ ਦੇਖਣਾ ਵੀ ਉਹਨੂੰ ਰਾਜੀ ਕਿਵੇਂ ਕਰਨਾ।
ਪਿਛਲੇ ਸੂਏ ਬਾਈ ਅਸੀਂ ਤੀਹ ਬੱਤੀ ਲੀਟਰ ਦੁੱਧ ਚੋਲਿਆ ਸੀ।
ਠੀਕ ਹੈ, ਸੋ ਇਹ ਵੱਛੀ ਕਾਸਾਨੋਵਾ ਦੀ ਇਸ ਗਾਂ ਦੇ ਨਾਲ ਮਿਲ ਜਾਣੀ ਹੈ ਤੁਹਾਨੂੰ। ਦੁਪਹਿਰੇ ਵੀਡੀਓ ਬਣਾ ਰਿਹਾ ਦੋਸਤੋ, ਇਸ ਟਾਈਮ ਇਹ ਚੋਈਆਂ ਹੋਈਆਂ ਗਾਵਾਂ ਹੈ, ਹਵਾਨੇ ਉਸੇ ਹਿਸਾਬ ਤੇ ਤੁਸੀਂ ਦੇਖ ਲਓ, ਬਾਕੀ ਪਾਸ ਜਿਹੜਾ ਵੀਰ ਕਰੂਗਾ ਉਹਨੇ ਤਸੱਲੀ ਕਰ ਹੀ ਲੈਣੀ ਹੈ। ਅੱਛਾ ਬਾਈ, ਇਹ ਤੋਂ ਇਲਾਵਾ ਇੱਕ ਆ ਲੰਡੀ ਗਾਂ ਜਿਹਦੀ ਪੂਛ ਥੋੜੀ ਟੁੱਟੀ, ਇਹ ਕਿੰਨੇ ਚਿਰ?
ਹਾਂ ਹਾਂ ਬਾਈ, ਇਹਨੂੰ ਵੀ ਮਹੀਨਾ ਕੁ ਹੋ ਗਿਆ ਬਾਈ ਸੂਈ ਨੂੰ।
ਮਹੀਨਾ ਹੋਇਆ ਸੂਈ ਨੂੰ, ਹੁਣ ਦੁੱਧ ਕਿੰਨਾ ਹੈ?
ਹਾਂ, ਹੁਣ ਦੁੱਧ ਬਾਈ ਸੱਤ ਅੱਠ ਕਿਲੋ ਹੀ ਹੈ ਇਹਦੇ ਥੱਲੇ ਵੀ।
ਠੀਕ ਹੈ, ਸੋ ਦੋਸਤੋ ਦੁੱਧ ਸੱਤ ਅੱਠ ਕਿਲੋ ਹੀ ਹੈ, ਇੱਕ ਮਹੀਨਾ ਹੋਇਆ ਸੂਈ ਨੂੰ, ਗੱਭਣ ਅਜੇ ਨਹੀਂ ਹੋਈ ਕਿਉਂਕਿ ਸੰਭਾਲ ਜਿਵੇਂ ਬਾਈ ਨੇ ਦੱਸ ਹੀ ਦਿੱਤਾ ਸੀ ਵੀ ਘਟ ਗਈ ਸੀ, ਜਿਹਦੇ ਕਰਕੇ ਇਦਾਂ ਦੀ ਦਿੱਕਤ ਆਈ ਹੈ।
ਹੂੰ।
ਆ ਬਾਈ ਇੱਕ ਗਾਂ ਹੋਰ ਅੰਦਰ ਨੂੰ ਆ ਰਹੀ।
ਇਹਦੇ ਬਾਈ ਇਹਦੀ ਵੱਛੀ ਹੈ ਮਗਰ ਹੌਟ ਸਟਾਰ ਦੀ, ਉਹ ਕਾਲੀ ਖੜੀ ਹੈ।
ਅੱਛਾ, ਜਿਹੜੀ ਹੁਣ ਦਿਖਾਈ।
ਇਹ ਲੰਡੀ ਦੀ।
ਸੋ ਦੋਸਤੋ ਹੌਟ ਸਟਾਰ ਬੁੱਲ ਦੀ ਵੱਛੀ ਦੇਖ ਲਓ, ਜਿਹੜੀ ਗਾਂ ਹੁਣ ਤੋਰੀ ਸੀ ਲੰਡੀ ਜਿਹਦੀ ਪੂਛ ਥੱਲੋਂ ਟੁੱਟੀ ਵੀ, ਉਹਦੇ ਨਾਲ ਇਹ ਵੱਛੀ ਹੈ।
ਹਾਂ
ਉਹ ਵੱਛੀਆਂ ਇਹ ਤਾਂ ਬਈ ਨਾਲ ਹੀ ਚਲੀਆਂ ਜਾਣਗੀਆਂ ਗਾਂ ਦੇ ਨਾਲ, ਹਨਾ?
ਹਾਂਜੀ ਹਾਂਜੀ ਬਾਈ।
ਠੀਕ ਹੈ। ਇੱਕ ਆ ਬਾਈ ਬਲੈਕ ਰੰਗ ਦੀ ਗਾਂ ਖੜੀ ਜਿਹੜੀ
ਇਹ ਬਾਈ ਪੰਜ ਮਹੀਨਿਆਂ ਦੀ ਗੱਭਣ ਹੈ।
ਪੰਜਾਂ ਦੀ ਗੱਭਣ ਹੈ, ਸੀਮਨ ਪਾਈਪਰ ਹੀ ਇਹਦੇ ਵੀ।
ਹਾਂਜੀ। ਹਾਂ, ਪਾਈਪਰ ਬਾਈ, ਸੈਕਸੜੀ।
ਠੀਕ ਹੈ। ਹੁਣ ਦੁੱਧ ਕਿੰਨਾ ਦੇ ਰਹੀ ਹੈ?
ਹੁਣ ਬਾਈ ਇਹਦੇ ਥੱਲੇ ਛੇ ਕਿਲੋ ਦੁੱਧ ਹੈ।
ਛੇ ਕਿਲੋ ਦੁੱਧ ਦੱਸੋ ਤੇ ਪੰਜ ਮਹੀਨਿਆਂ ਦੀ ਗੱਭਣ, ਪਾਈਪਰ ਬੁੱਲ ਦਾ ਸੈਕਸਰ ਸੀਮਨ ਲੱਗਾ।
ਹਾਂਜੀ ਹਾਂਜੀ
ਲਿੱਸੇ ਤਾਂ ਪਸ਼ੂ ਸਾਰੇ ਹੀ ਹੈ ਬਾਈ ਦੇ ਕਾਰਨ, ਜਿਵੇਂ ਦੱਸਤਾ ਸੀ ਵੀ ਜਦੋਂ ਸਿਹਤ ਨਾ ਸੈੱਟ ਹੋਵੇ ਤੇ ਉਦੋਂ ਕਾਹਨੂੰ ਸਾਂਭਦੇ ਆ, ਇਹ ਖੇਚਲ ਮੰਗਦੇ ਆ। ਇੱਕ ਬਾਈ ਵੱਛੀ ਹੈ ਇਸ ਸਾਈਡ ਤੇ ਵਾਈਟ ਰੰਗ ਦੀ,
ਹਾਂਜੀ। ਹਾਂ ਬਾਈ, ਇਹ ਸਨੋਮੈਨ ਦੀ ਵੱਛੀ ਹੈ।
ਇਹ ਸਨੋਮੈਨ ਦੀ ਹੈ।
ਹਾਂ, ਇਹ ਬਾਈ ਸਾਲ ਤੋਂ ਉੱਤੇ ਹੋ ਗਈ।
ਠੀਕ ਹੈ। ਉਮਰ ਕਿੰਨੀ ਹੈ? ਠੀਕ ਹੈ। ਸੋ ਦੋਸਤੋ ਥੋੜਾ ਤੋੜ ਕੇ ਦਿਖਾਣਾ ਇਹਨੂੰ, ਥੋੜਾ ਜਿਹਾ ਥੋੜੀ ਸਮੱਸਿਆ ਲੱਗਦੀ ਹੈ ਬਾਈ।
ਹੂੰ। ਇਹ ਬਾਈ ਉਹ ਨਾ ਫੌੜਾ ਵੱਜ ਗਿਆ ਪਰਸੋਂ ਚੌਥੇ ਨੇ, ਪੈਰ ਧਰ ਲਿਆ ਉੱਤੇ।
ਠੀਕ ਹੈ। ਸੋ ਦੋਸਤੋ ਫੌੜਾ ਕਈ ਵਾਰ ਆਪਾਂ ਸਿੱਧਾ ਰੱਖ ਦਿੰਨੇ ਆ, ਪਿਆ ਅੱਜ ਵੀ ਸਿੱਧਾ ਹੀ ਹੈ ਬਾਈ ਵੱਲੋਂ।
ਹੂੰ।
ਖੁਰ ਕਈ ਵਾਰ ਵਿਚਾਲੇ ਖੁਰਾਂ ਦੇ ਦੋਵਾਂ ਦੇ ਪੈ ਜਾਂਦਾ, ਉਵੇਂ ਇਹਨੇ ਨਾ ਥੋੜੀ ਸੱਟ ਲਵਾ ਲਈ। ਪਾਸ ਤੁਸੀਂ ਆ ਕੇ ਕਰਿਓ ਇਹਨਾਂ ਚੀਜ਼ਾਂ ਨੂੰ, ਮੈਂ ਦਿਖਾਉਣ ਦਾ ਮਤਲਬ ਇਹ ਹੁੰਦਾ ਵੀ ਤੁਸੀਂ ਉਹ ਚੀਜ਼ ਨੂੰ ਧਿਆਨ 'ਚ ਰੱਖ ਸਕਦੇ ਹੋ। ਬਾਕੀ ਨੁਕਸ ਉਵੇਂ ਕੋਈ ਨਹੀਂ। ਇੱਕ ਮਹੀਨਾ ਬਾਈ ਇਹਦੀ ਏ ਆਈ ਹੋਈ ਹੈ ਸੱਚ ਕਿ ਨਹੀਂ?
ਨਹੀਂ ਬਾਈ, ਇਹ ਆਈ ਨਹੀਂ ਹੋਈਗੀ।
ਠੀਕ ਹੈ। ਇੱਕ ਸਾਲ ਦੇ ਆਸ-ਪਾਸ ਇਹਦੀ ਉਮਰ ਹੈ, ਦੰਦੋਂ ਖੀਰੀ ਹੈ, ਸਨੋਮੈਨ ਦੀ ਆਪ ਹੈ, ਵਾਈਟ ਰੰਗ ਦੀ ਵੱਛੀ ਹੈ।
ਹਾਂ।
ਸੋ ਗਾਵਾਂ ਇਸ ਸਾਈਡ ਤੋਂ ਤੁਹਾਨੂੰ ਸਾਰੀਆਂ ਦਿਖਾਤੀਆਂ, ਕੁਛ ਵੱਛੀਆਂ ਪਰਲੇ ਪਾਸੇ ਜਿਹੜੀਆਂ ਬਾਈ ਕੋਲ ਆਪਾਂ ਤੁਹਾਨੂੰ ਦਿਖਾਉਣੀਆਂ।
ਹਾਂਜੀ ਬਾਈ।
ਵਹਿੜਾਂ ਵਾਲੇ ਪਾਸੇ ਬਾਈ ਜਰਸੀ ਵੱਛੀ ਦਿਖਾਉਣੇ ਆਪਾਂ,
ਇਹ ਬਾਈ ਜੈਗ ਬੋਲ ਦੀ ਹੈ।
ਜੱਗ ਦੀ ਹੈ, ਹੈ ਤਾਂ ਖੀਰੀ ਦੰਦੋਂ ਇਹ ਦੇਖ ਲਈ ਹੈ ਮੈਂ।
ਹਾਂਜੀ ਹਾਂਜੀ, ਦੰਦੋਂ ਖੀਰੀ ਹੈ।
ਠੀਕ ਹੈ। ਏ ਆਈ ਤਾਂ ਨਹੀਂ ਹੋਈ?
ਨਹੀਂ ਹੋਏਗੀ ਬਾਈ।
ਠੀਕ ਹੈ।
ਹੂੰ।
ਅੱਛਾ, ਰੇਟ ਇਹਨਾਂ ਮੈਂ ਕਿਸੇ ਪਸ਼ੂ ਦੇ ਨਹੀਂ ਪੁੱਛੇ ਬਾਈ,
ਰੇਟ ਬਾਈ ਫੋਨ ਤੇ ਕਰ ਲਾਂਗੇ ਆਪਾਂ।
ਫੋਨ ਤੇ ਕਰ ਲਾਂਗੇ।
ਹਾਂ।
ਅੱਛਾ, ਇੱਕ ਹੋਰ ਚੀਜ਼ ਹੈ ਵੀ ਜਿਵੇਂ ਹੁਣ ਗਾਵਾਂ ਦੀ ਕੰਡੀਸ਼ਨ ਹੈ, ਦੁੱਧ ਸੱਤ ਕਿਲੋ ਹੈ, ਚਾਰ ਚਾਰ ਮਹੀਨਿਆਂ ਦੀਆਂ ਗੱਭਣਾਂ, ਮਤਲਬ ਭਾਅ ਵੱਤ ਸਹਿਰੀ ਹੋਣਗੇ, ਵੇਚਣ ਵਾਲੇ ਹੋਣਗੇ।
ਹਾਂਜੀ ਹਾਂਜੀ। ਹਾਂ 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 ਬਾਈ, ਜਾਇਜ਼ ਰੇਟ ਹੋਣਗੇ।
ਠੀਕ ਹੈ। ਇਹਨਾਂ ਨੂੰ ਬਾਈ ਮਾੜਾ ਹਿਲਾਉਣਾ ਆਪਾਂ, ਤੁਸੀਂ ਹੋ ਜਾਓ ਅੰਦਰ।
ਹਾਂਜੀ।
ਜਰਸੀ ਵੱਛੀ ਦੇਖ ਲਓ ਦੋਸਤੋ, ਹਜੇ ਖੀਰੀ ਹੈ ਤੇ ਜੈਗ ਬੁੱਲ ਦੀ ਹੈ, ਏ ਆਈ ਨਹੀਂ ਹੋਈ, ਜਿਹੜਾ ਵੀਰ ਖਰੀਦੂਗਾ ਆਪਦੀ ਪਸੰਦ ਦਾ ਸੀਮਨ ਲਵਾ ਲੂਗਾ। ਅੱਛਾ ਬਾਈ ਇੱਕ
ਇਹਦੀ ਮਾਂ ਸੀਗੀ ਬਾਈ, ਇਹ ਉਹਦੇ ਥੱਲੇ ਸੀਗਾ ਪੱਚੀ ਅਠਾਈ ਲੀਟਰ ਦੁੱਧ, ਕਰੰਟ ਲਾ ਕੇ ਮਰ ਗਈ ਸੀ ਸਾਡੇ ਕੋਲੇ।
ਅੱਛਾ ਠੀਕ ਹੈ, ਆਪਣੇ ਕੋਲ ਹੀ ਸੀ ਇਹਦੀ ਮਾਂ।
ਹਾਂ ਹਾਂ।
ਠੀਕ ਹੈ। ਸੋ ਸੋ ਘਰ ਦੀ ਵੈੜ ਹੈ। ਇੱਕ ਆ ਜਿਹੜੀ ਚਿੱਟੀ ਵੱਛੀ ਹੈ ਬਾਈ ਖੜੀ,
ਇਹ ਬਾਈ ਉਹ ਗਾਂ ਦੀ ਹੈ ਜਿਹੜੀ ਵੱਡੀ ਆਪਾਂ ਗਾਂ ਨਹੀਂ ਅਠਾਈ ਤੀਹ ਲੀਟਰ ਵਾਲੀ।
ਠੀਕ ਹੈ, ਉਹਦੀ ਹੈ।
ਹਾਂ, ਇਹ ਉਸੇ ਦੀ ਵੱਛੀ ਹੈ। ਇਹ ਸਨੋਮੈਨ ਦਾ ਲੱਗਿਆ ਸੀ ਸੈਕਸਡ, ਸਰਕਾਰੀ ਨਹੀਂ ਆਉਂਦੇ ਸੀਮਨ ਜਿਹੜੇ।
ਠੀਕ ਠੀਕ ਹੈ। ਅੱਛਾ, ਇਹ ਸਨੋਮੈਨ ਦੀ ਹੈ ਵੀ, ਇਹ ਅਲੱਗ ਦੇਵਾਂਗੇ ਗਾਂ ਤੋਂ।
ਹਾਂ ਉਹ ਲੱਗ। ਹਾਂ ਬਾਈ। ਹਾਂ ਬਾਈ, ਇਹ ਅਲੱਗ ਦੇਵਾਂਗੇ।
ਠੀਕ ਹੈ। ਇਦੋਂ ਪਰਾਂ ਵੱਛੀ ਇੱਕ ਉੱਠ ਖੜੀ
ਇਹ ਬਾਈ ਟਰਨੈਡੋ ਬੁੱਲ ਦੀ ਹੈ।
ਟਰਨੈਡੋ ਦੀ।
ਹਾਂ, ਏ ਬੀ ਐਸ ਦੀ।
ਠੀਕ ਹੈ। ਕਿੰਨੀ ਕੁ ਉਮਰ ਹੋਊਗੀ ਇਹਨਾਂ ਦੀ ਬਈ ਅੰਦਾਜ਼ਾ?
ਇਹ ਬਾਈ ਇਹ ਤਾਂ ਹੈਗੀ ਚਾਰ ਕੁ ਮਹੀਨਿਆਂ ਦੀ, ਚਾਰ ਪੰਜ ਮਹੀਨਿਆਂ ਦੀ।
ਹੂੰ
ਤੇ ਉਹ ਵੱਛੀ ਹੈਗੀ ਆ ਮੰਨ ਕੇ ਚੱਲ ਵੀ ਸੱਤ ਅੱਠ ਮਹੀਨਿਆਂ ਦੀ ਹੋਊਗੀ।
ਉਹ ਸੱਤ ਅੱਠ
ਆਈਡੀਆ ਮੰਨ ਕੇ ਚੱਲ ਵੇਖ ਕੇ ਦੱਸ ਦੂੰ, ਡਿਟੇਲ ਮੇਰੇ ਕੋਲ ਹੈਗੀ ਹੈ।
ਡਿਟੇਲ ਲਿਖੀ ਵੀ ਹੈ, ਪ੍ਰੋਪਰ ਏਜ ਤਾਂ ਉੱਥੋਂ ਪਤਾ ਲੱਗ ਜੂਗਾ।
ਹਾਂ। ਹਾਂਜੀ ਹਾਂਜੀ।
ਠੀਕ ਹੈ। ਇੱਕ ਬਈ ਇਹਦੇ ਨਾਲ ਪਰਲੇ ਪਾਸੇ ਜਰਸੀ ਕ੍ਰਾਸ ਵੱਛੀ ਖੜੀ ਹੈ,
ਹਾਂ ਬਾਈ, ਜਰਸੀ ਹੈ ਇਹ। ਇਹਦਾ ਆਪਾਂ ਨੂੰ ਨਹੀਂ ਡਿਟੇਲ ਨਹੀਂ ਪਤਾ ਹੈਗਾ।
ਸੀਮਨ ਦਾ ਨਹੀਂ ਪਤਾ।
ਨਹੀਂ ਪਤਾ ਬਾਈ।
ਮਾੜਾ ਜਿਹਾ ਹੱਕੀ ਬਈ ਇਹਨੂੰ, ਆਹ ਜਰਸੀ ਨੂੰ ਅੱਡ ਕਰਦੇ, ਉਹਨੂੰ ਮਾੜਾ ਜਿਹਾ ਪਰਾਂ ਨੂੰ ਜਾਣ ਦੇ।
ਹਾਂਜੀ।
ਸੋ ਦੋਸਤੋ ਥੋੜਾ ਕ੍ਰਾਸ ਬਰੀਡ ਵੱਛੀ ਹੈ ਜਿਹੜੀ ਪਰਾਂ ਨੂੰ ਤੁਰ ਰਹੀ ਹੈ ਜਰਸੀ ਦੇ ਨਾਲ ਹੀ, ਇੱਧਰ ਆ ਜੂਗੀ ਇਹ ਹੁਣ।
ਠੀਕ ਹੈ, ਇਹ ਵੀ ਉਮਰ ਤਾਂ ਛੋਟੀ ਹੋਊ ਬਾਈ, ਖੀਰੀ ਹੈ?
ਹਾਂ ਹਾਂ ਬਾਈ, ਇਹ ਉਦੋਂ ਆ ਵੀ ਤਿੰਨ ਕੁ ਮਹੀਨਿਆਂ ਦੀ ਸੀ ਤੇ ਇਹ ਵੀ ਤਿੰਨ ਕੁ ਮਹੀਨਿਆਂ ਦੀ ਲਈ ਸੀ ਅਸੀਂ।
ਠੀਕ ਹੈ, ਠੀਕ ਹੈ। ਜਿਹੜੀ ਇੱਕ ਕਾਲੀ ਜੀ ਵੱਛੀ ਬਾਈ ਪਿੱਛੇ ਫਿਰਦੀ ਹੈ ਤੁਹਾਡੇ, ਇੱਕ
ਹੂੰ ਇਹ ਤਾਂ ਬਾਈ ਮੈਕਸ ਜੀ ਆ ਯਾਰ, ਇਹ ਮੰਨ ਕੇ ਚਲੋ ਵੀ ਟੀਕਾ ਸਾਡੇ ਕੋਲੇ ਗਲਤ ਆ ਗਿਆ ਸੀ।
ਕ੍ਰਾਸ ਬਰੀਡ ਹੈ। ਅੱਛਾ, ਹੈ ਘਰ ਦੀ ਹੋਮ ਬਰੀਡ ਹੀ ਹੈ।
ਹਾਂ ਬਾਈ, ਇਹ ਗਾਂ ਉਹ ਵੀ ਮਰ ਗਈ ਸੀ ਸਾਡੇ ਕੋਲੇ ਕਰੰਟ ਲੱਗ ਕੇ, ਉਦੋਂ ਕਰੰਟ ਲੱਗ ਗਿਆ ਸੀਗਾ ਸਾਡੇ ਇੱਥੇ ਫਾਰਮ 'ਚ।
ਠੀਕ ਹੈ। ਅੱਛਾ ਅੱਛਾ, ਜ਼ਿਆਦਾ ਪਸ਼ੂਆਂ ਨੂੰ ਕਰੰਟ ਦੀ ਸਮੱਸਿਆ ਆ ਗਈ।
ਹਾਂ,
ਇਹ ਚੀਜ਼ ਦੋਸਤੋ ਧਿਆਨ ਰੱਖਣ ਵਾਲੀ ਹੈ ਵੀ ਉੱਪਰੋਂ ਪਾਈਪਾਂ ਸ਼ੁਰੂ ਹੁੰਦੀਆਂ, ਪੱਖੇ ਆਪਾਂ ਨੂੰ ਲਾਉਣੇ ਪੈਂਦੇ, ਥੱਲੇ ਤੱਕ ਪਿੱਲਰ ਹੀ ਆਉਂਦੇ ਆ। ਬਿਹਤਰ ਇਹ ਆ ਵੀ ਪਲਾਸਟਿਕ ਦੀਆਂ ਪਾਈਪਾਂ ਇਹਨਾਂ ਤੇ ਚੜ੍ਹੀਆਂ ਹੋਣ, ਕਰੰਟ ਜਿੱਥੋਂ ਤੱਕ ਲੱਗਣ ਦੀ ਸੰਭਾਵਨਾ ਹੁੰਦੀ ਉੱਥੋਂ ਤੱਕ ਬਚਾ ਰਹੇ ਜੇ। ਹੋਰ ਇੱਕ ਕੰਮ ਦੇਖੋ, ਇੱਧਰ ਬਾਈ ਨੇ ਪਾਈਪਾਂ, ਇਹ ਸਾਰਾ ਆਪ ਖੁਦ ਵੈਲਡ ਦਾ ਕੰਮ ਬਾਈ ਕਰਦਾ, ਵਧੀਆ ਤਰੀਕੇ ਨਾਲ ਬਣਾਇਆ, ਪਰ ਕਈ ਵਾਰ ਗਲਤੀ ਰਹਿ ਜਾਂਦੀ ਹੈ ਤੇ ਗਲਤੀਆਂ ਤੋਂ ਹੋਰ ਭਰਾ ਵੀ ਸਿੱਖਣ, ਇਸ ਕਰਕੇ ਦਿਖਾ ਦੇਣਾ। ਇਹਨਾਂ ਪਿੱਲਰਾਂ ਨੂੰ ਅਗਲੀਆਂ ਪਾਈਪਾਂ ਵੀ ਨਾਲ ਜੋੜਤੀਆਂ। ਹੁਣ ਜੇ ਕਰੰਟ ਇੱਕ ਥਾਂ ਤੋਂ ਆਉਂਦਾ ਤੇ ਪੂਰੇ ਫਾਰਮ 'ਚ ਸਰਕੂਲੇਟ ਕਰੂਗਾ। ਨਿੱਕੀਆਂ ਗੱਲਾਂ ਪਰ ਧਿਆਨ ਰੱਖਣ ਵਾਲੀਆਂ। ਬਾਈ ਦਾ ਲਾਸ ਹੋਇਆ ਉਸ ਟਾਈਮ ਦੇ ਵਿੱਚ। ਫਿਲਹਾਲ ਜਿਹੜਾ ਅੱਜ ਪਸ਼ੂ ਵੇਚਣ ਦਾ ਕਾਰਨ ਹੈ, ਜਿਵੇਂ ਬਾਈ ਨੇ ਦੱਸਿਆ, ਸਿਹਤ ਦੀ ਥੋੜ੍ਹੀ ਸਮੱਸਿਆ ਹੈ ਤੇ ਜਦੋਂ ਇਹ ਚੰਗੇ ਸਾਂਭੇ ਨਾ ਜਾਣ ਫਿਰ ਇਹ ਦਿੰਦੇ ਕੁਛ ਨਹੀਂ। ਸੋ ਹੂੰ
ਇਹ ਬਾਈ ਜਿਹੜੀਆਂ ਗੱਭਣਾਂ ਨਾ ਆਪਣੇ ਕੋਲੇ, ਇਹ ਕੋਈ ਵੀ ਵੀਹ ਲੀਟਰ ਤੋਂ ਘੱਟ ਵਾਲੀ ਨਹੀਂ ਗੀ।
ਠੀਕ ਹੈ, ਸਾਰੀਆਂ ਵੀਹ ਤੋਂ ਬਾਹਰ।
ਹਾਂ, ਬਾਹਰ ਵਾਲੀ
ਅੱਛਾ, ਇਹਨੂੰ ਜਿਹੜਾ ਵੀ ਲਿਜਾਣਾ ਚਾਹਵੇ ਤੁਹਾਡੇ ਵੱਲੋਂ ਕਨਫਰਮ ਹੋਊਗਾ, ਚੈੱਕ ਕਰਵਾ ਸਕਦਾ?
ਬਾਈ, ਪੂਰਾ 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 ਬਾਈ, ਜਦੋਂ ਮਰਜ਼ੀ ਚੈੱਕ ਕਰਵਾ ਲੇ।
ਠੀਕ ਹੈ।
ਐਂ ਵੀ ਗਾਰੰਟੀ ਆਪਣੀ ਵੀ ਜੇ ਕੋਈ ਸਾਂਭਣ ਵਾਲਾ ਜਾਊਗਾ ਤਾਂ ਘਾਟਾ ਨਹੀਂ ਦਿੰਦੇ।
ਹੂੰ ਠੀਕ ਹੈ।
ਹੂੰ।
ਸੋ ਦੋਸਤੋ ਇਹ ਗਾਵਾਂ ਤੇ ਇੱਧਰ ਵਹਿੜਾਂ ਹੁਣ ਸਾਰੀਆਂ ਇੱਧਰ ਨੂੰ ਮੂੰਹ ਕਰਕੇ ਖੜ ਗਈਆਂ। ਜਿਹੜਾ ਮਰਜ਼ੀ ਨਾਲ ਖਰੀਦ ਲਿਓ, ਪਰ ਆਉਣਾ ਇੱਥੇ ਪਊਗਾ। ਧੰਨਵਾਦ ਵੀਡੀਓ ਦੇਖਣ ਲਈ।